ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਐਸੀ ਜਗ੍ਹਾ ਦੇ ਬਾਰੇ, ਬਾਬਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਜਗ੍ਹਾ, ਐਸੀ ਜਗ੍ਹਾ ਬਾਰੇ ਦੱਸੂੰਗਾ ਜੀ ਜਿੱਥੇ ਦੁਨੀਆ ਦੇ ਵਿੱਚ, ਯਾਨੀ ਕਿ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਜੀ ਦੀ ਮੂਰਤ ਸਥਾਪਿਤ ਕੀਤੀ ਗਈ ਸੀ। ਹਾਂਜੀ, ਅੱਜ ਉਸ ਜਗ੍ਹਾ ਦੀ ਜਿਹੜੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਪਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪੂਰੀ ਗੱਲ ਸੁਣਿਓ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ ਜ਼ਰੂਰ। ਤੇ ਤੁਸੀਂ ਸੋਚਦੇ ਵੀ ਹੋਣੇ ਕਿ ਮੈਂ ਬਹੁਤ ਹੀ ਜ਼ਿਆਦਾ ਟਾਈਮ ਬਾਅਦ ਜਿਹੜਾ ਹੈ ਬਾਬਾ ਜੀ ਦੇ ਪੇਜ ਤੇ ਜਿਹੜੀ ਮੈਂ ਵੀਡੀਓ ਚੈਨਲ ਤੇ ਚੜਾਉਣ ਲੱਗਾ ਜੀ, ਤੇ ਉਹਦਾ ਕਾਰਨ ਇਹ ਹੈ ਕਿ ਤੁਹਾਡਾ ਜਿਹੜਾ ਪਿਆਰ ਮੈਨੂੰ ਪਹਿਲਾਂ ਮਿਲਦਾ ਸੀ ਉਹ ਮਿਲ ਨਹੀਂ ਰਿਹਾ ਜੀ। ਮੈਂ ਮਤਲਬ ਆਪਾਂ ਤਾਂ ਜਿਹੜਾ ਮੇਰਾ ਮਕਸਦ ਹੈ ਵੀ ਮਤਲਬ ਮੈਂ ਦੁਨੀਆ ਦੇ ਬੈਠੇ, ਪੂਰੀ ਦੁਨੀਆ ਦੇ ਵਿੱਚ ਬੈਠੇ ਸੰਧੂ ਭੈਣ ਭਰਾਵਾਂ ਤੱਕ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀ ਜੋ ਵੀ ਜਾਣਕਾਰੀਆਂ ਮੈਂ ਪਹੁੰਚਾ ਸਕਾਂ ਜੀ। ਪਰ ਜਿਹੜਾ ਵੀਡੀਓ ਹੈ ਉਹ ਜ਼ਿਆਦਾ ਮਤਲਬ ਵਾਇਰਲ ਨਹੀਂ ਹੁੰਦੀ, ਨਾ ਤੁਸੀਂ ਸ਼ੇਅਰ ਕਰਦੇ ਹੋ ਉਸ ਚੀਜ਼ ਨੂੰ, ਤੇ ਨਾ ਹੀ ਮਤਲਬ ਗੱਲ ਇੱਦਾਂ ਆ ਵੀ ਕੀ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਮੇਰੇ ਵੀਡੀਓ ਵੇਖਦੇ ਨੇ ਬਸ ਵੀ ਕੋਟਕਪੂਰੇ ਦੇ ਏਰੀਆ ਹੀ ਵਹਿੰਦਾ ਬਸ ਜੀ, ਬਾਕੀ ਹੋਰ ਕੋਈ ਜ਼ਿਆਦਾਤਰ ਵੀਡੀਓ ਕਿਤੇ ਵੇਖੀ ਨਹੀਂ ਜਾਂਦੀ, ਤੇ ਨਾ ਹੀ ਮੈਨੂੰ ਲੱਗਦਾ ਸ਼ੇਅਰ ਵੀ ਕਰਦੇ ਸੰਧੂ ਭੈਣ ਭਰਾ, ਕੁਝ ਕਰਦੇ ਨੇ ਕੁਝ ਨਹੀਂ ਕਰਦੇ ਜੀ। ਤਾਂ ਪਿਆਰ ਹੈ ਜਿਹੜਾ ਉਹ ਪ੍ਰੋਪਰ ਨਹੀਂ ਮਿਲ ਰਿਹਾ, ਜਦੋਂ ਕਿ ਗੰਦਮੰਦ ਹੈ ਜਿਹੜਾ ਉਹ ਮਿਲੀਅਨ ਬਿਲੀਅਨ ਤੱਕ ਜਾਂਦਾ, ਤੇ ਆਪਾਂ ਤਾਂ ਫੇਰ ਬਾਬਾ ਜੀ ਦੀ ਸੇਵਾ ਕਰ ਰਹੇ, ਉਹਨਾਂ ਦੀ ਕਿਰਪਾ ਬਾਬਾ ਜੀ ਦੀ। ਜਦੋਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਯਾਨੀ ਕਿ ਅੱਗੇ ਪਹੁੰਚਾਉਣਾ ਜੀ, ਇਸੇ ਕਰਕੇ ਫਿਰ ਮੇਰਾ ਵੀ ਜਿਹੜਾ ਹੌਸਲਾ ਉਹ ਬਣਿਆ ਰਹਿੰਦਾ ਕਿ ਮੈਂ ਜੇ ਕੋਈ ਸੇਵਾ ਕਰ ਰਿਹਾ ਉਹ ਮੇਰੀ ਸਫਲ ਹੋ ਰਹੀ ਆ, ਲੋਕਾਂ ਤੱਕ ਮੇਰੀਆਂ ਗੱਲਾਂ ਪਹੁੰਚ ਰਹੀਆਂ ਨੇ ਜੀ। ਇਹ ਕਾਰਨ ਹੈ ਕਿ ਚਲੋ ਫਿਰ ਵੀ ਅਸੀਂ ਬਾਬਾ ਜੀ ਦਾ ਫਰਜ਼ ਜਦੋਂ ਕਦੇ ਹੁਕਮ ਹੁੰਦਾ ਬਾਬਾ ਜੀ ਦਾ ਸਾਨੂੰ ਨਿਭਾਉਣਾ ਪੈਂਦਾ ਜੀ। ਸੋ ਮੈਂ ਵਿਕਰਮਜੀਤ ਸੰਧੂ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮੇਰਾ ਭਰਿਆ ਹੱਥ ਰੱਖਣ ਜੀ। ਅੱਜ ਦੀ ਜਿਹੜੀ ਵੀਡੀਓ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇੱਕ ਗੁਜ਼ਾਰਿਸ਼ ਹੋਰ ਜ਼ਰੂਰ ਕਰੂੰਗਾ, ਜਿਹੜਾ ਵੀਰ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਿਹਾ, ਤੁਸੀਂ ਇਹ ਵੀਡੀਓ ਨੂੰ ਅੱਗੇ ਜਿੰਨਾ ਹੋ ਸਕਦਾ 5, 10, 15, 20 ਜਣਿਆਂ ਨੂੰ WhatsApp ਗਰੁੱਪਾਂ ਤੇ ਸ਼ੇਅਰ ਜ਼ਰੂਰ ਕਰਨੀ ਹੈ ਜੀ, ਸੰਧੂਆਂ ਤੱਕ ਪਹੁੰਚਾਣੀ ਹੈ ਜੀ। ਇਹ ਤੁਹਾਡਾ ਪਿਆਰ ਜਿਹੜਾ ਮੇਰੇ ਤੇ ਸਦਾ ਬਣਿਆ ਰਹਿਣਾ ਚਾਹੀਦਾ ਜੀ, ਬਾਬਾ ਜੀ ਦੀ ਅਪਾਰ ਕਿਰਪਾ। ਹਾਂਜੀ, ਸੋ ਜਿਹੜਾ ਮੈਂ ਗੱਲ ਅੱਜ ਦੀ ਵੀਡੀਓ ਦੀ ਗੱਲ ਕਰਦਾ ਕਿ ਜਿੱਥੇ ਬਾਬਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀ ਸਭ ਤੋਂ ਪਹਿਲਾਂ ਮੂਰਤ ਸਥਾਪਿਤ ਕੀਤੀ ਗਈ ਸੀ, ਉਸ ਜਗ੍ਹਾ ਦੀ ਜਿਹੜੀ ਵੀਡੀਓ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਪਿੰਡ ਰਤੀਆਂ ਪੈਂਦਾ ਜੀ, ਪਿੰਡ ਰਤੀਆਂ ਮੋਗਾ ਜ਼ਿਲ੍ਹਾ ਪੈਂਦਾ ਜੀ, ਤੇ ਮੋਗੇ ਦੇ ਨੇੜੇ ਤੇੜੇ ਪਿੰਡ ਰਤੀਆਂ ਪੈਂਦਾ ਜੀ, ਜਿੱਥੇ ਬਾਬਾ ਜੀ ਦੀ ਇਹ ਜਗ੍ਹਾ ਬਣੀ ਹੋਈ ਹੈ, ਜਿੱਥੇ ਕਹਿੰਦੇ ਪਹਿਲਾਂ ਬੜੇ ਤਗੜੇ ਤਗੜੇ ਸਿੰਗਰ ਹੈ ਜਿਹੜਾ ਆਪਦਾ ਬਾਬਾ ਜੀ ਦਾ ਗੁਣਗਾਨ ਕਰਕੇ ਜਾਇਆ ਕਰਦੇ ਸੀ ਜੀ, ਬੜੇ ਮੇਲੇ ਲੱਗਦੇ ਸੀ, ਪਰ ਕੁਝ ਕਾਰਨਾਂ ਕਰਕੇ ਉਹ ਜਗ੍ਹਾ ਦੱਬੀ ਰਹਿ ਗਈ ਜੀ। ਤਾਂ ਹੁਣ ਉਹ ਜਗ੍ਹਾ ਦੀ ਜਿਹੜੀ ਦੁਬਾਰਾ ਆਪਾਂ ਬਾਬਾ ਜੀ ਦੀ ਕਿਰਪਾ ਸਦਕਾ ਜਿਹੜਾ ਆਪਾਂ ਨੂੰ ਕੋਟਕਪੂਰੇ ਤੋਂ ਮੈਨੂੰ ਵੀਰ ਹੋਰਾਂ ਦਾ ਫੋਨ ਆਇਆ ਸੀਗਾ, ਸੋ ਉਹਨਾਂ ਵੀਰ ਜੀ ਉਹਨਾਂ ਨਾਲ ਗੱਲ ਹੋਈ, ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਉਸ ਜਗ੍ਹਾ ਬਾਰੇ। ਸੋ ਇਸ ਕਰਕੇ ਉਸ ਵੀਡੀਓ ਦੀ, ਉਸ ਜਗ੍ਹਾ ਦੀ ਜਿਹੜੀ ਵੀਡੀਓ ਆ ਆਪਾਂ, ਮੈਂ ਥੋੜਾ ਮਾਫੀ ਮੰਗਦਾ, ਮੈਂ ਡਿਲੇ ਜ਼ਰੂਰ ਹੋ ਗਿਆ ਇਸ ਵੀਡੀਓ ਨੂੰ ਬਣਾਉਣ ਦੇ ਵਿੱਚ, ਪਰ ਜਿਹੜੀ ਉਹ ਜਗ੍ਹਾ ਆਪਾਂ ਅੱਜ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਵੀਡੀਓ ਜਗ੍ਹਾ ਦੀ ਫੁੱਲ ਵੀਡੀਓ ਜਿਹੜੀ ਮੈਂ ਤੁਹਾਨੂੰ ਸ਼ੋਅ ਕਰਾਉਣਾ ਜੀ, ਦਿਖਾਉਣਾ ਜੀ। ਤਾਂ ਉਸ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਜਗ੍ਹਾ ਤੇ ਇਹ ਰਤੀਆਂ ਪਿੰਡ ਪੈਂਦਾ ਜੀ, ਮੋਗੇ ਜ਼ਿਲ੍ਹੇ ਦੇ ਵਿੱਚ। ਹਾਂਜੀ, ਇੱਥੇ ਬਾਬਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਦੀ ਬੜੀ ਵਧੀਆ ਸੋਹਣੀ ਜਗ੍ਹਾ ਬਣੀ ਹੋਈ ਆ ਤੇ ਸਾਰੇ ਸੰਧੂ ਭੈਣ ਭਰਾ ਜਿਹੜੇ ਆ ਦਰਸ਼ਨ ਕਰਨ ਉਸ ਜਗ੍ਹਾ ਤੇ ਜ਼ਰੂਰ ਜਾਣ ਜੀ। ਸੋ ਨੰਬਰ ਮੈਂ ਉਹਨਾਂ ਦਾ ਮੈਂਸ਼ਨ ਕਰ ਦਾਂਗਾ, ਉਸ ਜਗ੍ਹਾ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦਾ ਨੰਬਰ ਹੈ ਮੈਂ ਸਕਰੀਨ ਦੇ ਉੱਤੇ ਚਲਾ ਦਾਂਗਾ ਜੀ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਐਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ। ਤੇ ਆਓ ਆਪਾਂ ਵੀਡੀਓ ਜਿਹੜੀ ਉਸ ਜਗ੍ਹਾ ਦੀ ਆਪਾਂ ਪ੍ਰੋਪਰ ਦੇਖਦੇ ਹਾਂ ਜੀ। ਤੁਹਾਨੂੰ ਜਗ੍ਹਾ ਦੇਖ ਲਓ ਜੀ, ਤੇ ਪਿੰਡ ਮੈਂ ਦੱਸ ਦਿੱਤਾ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਰਤੀਆਂ ਪਿੰਡ ਪੈਂਦਾ ਜੀ। ਤੇ ਤੁਸੀਂ ਪਹੁੰਚਣ ਦੀ ਕਿਰਪਾਲਤਾ ਇੱਕ ਵਾਰੀ ਉੱਥੇ ਬਾਬਾ ਜੀ ਦੇ ਦਰ ਤੇ, ਜੋ ਮਤਲਬ ਉੱਥੋਂ ਦਾ ਕੀ ਇਤਿਹਾਸ ਹੈ ਉਹ ਸਾਰਾ ਮੈਂ ਜਿਹੜਾ ਨੰਬਰ ਮੈਂਸ਼ਨ ਕੀਤਾ ਉਹਦੇ ਤੇ ਤੁਹਾਨੂੰ ਪਤਾ ਲੱਗ ਜੂਗਾ। ਹਾਂਜੀ, ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ।